ਬੱਚਿਆਂ ਦੀ ਹਿਫਾਜ਼ਤ ਕਰੋ, ਨਗਰ ਨਿਗਮ ਪ੍ਰਸ਼ਾਸਨ ਮੁਰਦਾਬਾਦ।
ਹਾਂਜੀ ਮੈਮ, ਕੀ ਨਾਮ ਹੈ, ਕਿਹੜੀ ਜਗ੍ਹਾ ਤੇ ਤਾਂ ਧਰਨਾ ਲਾਇਆ ਗਿਆ, ਇਹਦੇ ਬਾਰੇ ਦੱਸ।
I am the Doctor Surinder Kapila, previous principal of Women College for Women, Patiala. ਤੇ ਇਸ ਕਰਕੇ ਅਸੀਂ ਫੁਲਕੀਆਂ ਐਨਕਲੇਵ ਦੋ ਸੌ ਸੱਤਰ 'ਚ ਰਹਿੰਦੇ ਹਾਂ ਤੇ ਇੱਥੇ ਦੀ ਪ੍ਰੋਬਲਮ ਇਹ ਹੈ ਕਿ ਸਾਨੂੰ ਦਸ, ਬਾਰਾਂ, ਪੰਦਰਾਂ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਲੇਕਿਨ ਹੁਣ ਸਾਡੀ ਅੱਤ ਹੋ ਚੁੱਕੀ ਹੈ ਕਿ ਇੱਥੇ ਗੇਟ ਨੰਬਰ ਦੋ ਕੋਲ ਕੁੱਤਿਆਂ ਦਾ ਇੰਨਾ ਖੂੰਖਾਰ ਕੁੱਤੇ ਇਕੱਠੇ ਹੋ ਚੁੱਕੇ ਨੇ ਕਿ ਬਹੁਤ ਸਾਰੇ ਵੀਹ ਪੱਚੀ ਬੰਦਿਆਂ ਨੂੰ ਤਾਂ ਇਹ ਕੱਟ ਚੁੱਕੇ ਨੇ। ਔਰ ਜਿਨ੍ਹਾਂ ਦਾ ਇਲਾਜ ਔਰ ਜਿਨ੍ਹਾਂ ਦਾ ਪੈਸਾ, ਜਿਨ੍ਹਾਂ ਦੇ ਬੰਦਿਆਂ ਦੀ ਇਹ ਪ੍ਰੋਬਲਮਸ ਆਈਆਂ, ਉਹਨਾਂ ਵਾਸਤੇ ਤਾਂ ਇਹ ਬਹੁਤ ਮੁਸ਼ਕਿਲ ਗੱਲ ਹੋ ਗਈ। ਥੋੜ੍ਹੀ ਇਹ ਹੈ ਕਿ ਵੀ ਇੱਥੇ ਕੁਛ ਬੰਦੇ ਉਹਨਾਂ ਨੂੰ ਫੀਡ ਕਰਦੇ ਨੇ ਤੇ ਉਹਨਾਂ ਨੂੰ ਜਾਂ ਤਾਂ ਫੀਡ ਨਾ ਕਰਨ ਉਹ, ਇਹਨਾਂ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਕੁੱਤਿਆਂ ਨੂੰ ਫੀਡ ਕਰਨ ਤੋਂ ਇੰਪੋਰਟੈਂਟ ਇਹ ਤਾਂ ਨਹੀਂ ਹੈ ਕਿ ਬੰਦਿਆਂ ਨੂੰ ਅਸੀਂ ਉਹਨਾਂ ਨੂੰ ਬੰਦਿਆਂ ਦੀ ਕਢਵਾਈਏ, ਆਪਣਾ ਵਢਵਾਈਏ ਉਹਨਾਂ ਨੂੰ, ਠੀਕ ਹੈ। ਇਹਨੂੰ ਰੋਕਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਵੀ ਇਹਦਾ ਸੋਲਿਊਸ਼ਨ ਚਾਹੇ ਤਾਂ ਸਰਕਾਰ ਕੱਢੇ, ਚਾਹੇ ਫੁਲਕੀਆਂ ਐਨਕਲੇਵ ਵਾਲੇ ਕੱਢਣ। ਇਹ ਹੁਣ ਅਸੀਂ ਕਹਿੰਦੇ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ, ਉਹਦੇ ਅਕੋਰਡਿੰਗਲੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ। ਸੋ ਬਾਕੀ ਤਾਂ ਹੋਰ ਕੋਈ ਐਸੀ ਗੱਲ ਨਹੀਂ, ਐਡੀ ਪੌਸ਼ ਕਲੋਨੀ।
ਕੋਈ ਪ੍ਰਸ਼ਾਸਨ ਦਾ ਬੰਦਾ ਆਇਆ ਕੋਈ? ਤੁਹਾਡੀ ਆਖਰੀ ਮੰਗ ਕੀ ਹੈ ਵੀ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਕੁੱਤਿਆਂ ਦਾ, ਜਿਹੜੇ ਖੂੰਖਾਰ ਕੁੱਤੇ ਨੇ, ਜਿਹੜੇ ਡੋਮੈਸਟਿਕ ਨੇ, ਉਹ ਤਾਂ ਉਹ ਆਪਣੇ ਘਰ ਰੱਖਣ, ਉਹਨਾਂ ਦੇ ਪਟੇ ਪਾਉਣ, ਉਹਨਾਂ ਨੂੰ ਜ਼ਿੰਮੇਵਾਰੀ ਲੈਣ। ਬਾਕੀ ਜਿਹੜੇ ਬਾਕੀ ਜਿਹੜੇ ਦੂਸਰੇ ਅਵਾਰਾ ਕੁੱਤੇ ਹੈ, ਉਹਨਾਂ ਨੂੰ ਜਾਂ ਤਾਂ ਕੋਈ ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ। ਨਾ ਤਾਂ ਸਾਡੇ ਬੱਚੇ ਬਾਹਰ ਖੇਲ ਸਕਦੇ ਨੇ, ਨਾ ਸਾਡੇ ਕੋਈ ਕੰਮ ਕਰਨ ਵਾਲੇ ਇੱਧਰੋਂ ਆਉਣਾ ਚਾਹੁੰਦੇ ਆ। ਐਨੀ ਪੌਸ਼ ਕਲੋਨੀ ਦੇ ਵਿੱਚ ਇਹ ਇੰਨੇ ਇੰਸੀਡੈਂਟਸ ਹੋ ਰਹੇ ਨੇ ਤੇ ਇਹਦਾ ਕੋਈ ਸੋਲਿਊਸ਼ਨ ਕੋਈ ਨਾ ਕੋਈ ਲੱਭਣਾ ਚਾਹੀਦਾ ਬੇਟਾ, ਸਭ ਨੂੰ ਮਿਲ ਕੇ ਸਭ। ਇਸੇ ਕਰਕੇ ਅਸੀਂ ਇਹ ਸਾਰੇ ਜਾਣੇ ਅੱਜ ਇਕੱਠੇ ਹੋਏ ਹਾਂ ਕਿ ਵੀ ਇਹਦਾ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈ, ਸਾਰੀ ਕਲੋਨੀ। ਇਸੇ ਕਰਕੇ ਅਸੀਂ ਸੌ, ਦੋ ਸੌ, ਡੇਢ ਸੌ ਬੰਦਾ ਇਕੱਠਾ ਹੋਏ ਹਾਂ ਕਿ ਵੀ ਅਸੀਂ ਧਰਨਾ ਵੀ ਲਗਾਇਆ ਇਸੇ ਕਰਕੇ ਕਿ ਵੀ ਇਹਦੀ ਸੋਲਿਊਸ਼ਨ ਕਰੋ।
ਹਾਂਜੀ ਮੈਮ, ਕੀ ਨਾਮ ਹੈ, ਕਿਹੜੀ ਜਗ੍ਹਾ ਧਰਨਾ ਲਾਇਆ, ਕਿਉਂ ਲਾਇਆ?
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈ ਜੀ, ਮੈਂ ਰਿਟਾਇਰਡ ਪ੍ਰਿੰਸੀਪਲ ਹਾਂ ਔਰ ਮੈਂ ਫੁਲਕੀਆਂ ਐਨਕਲੇਵ ਦੇ ਵਿੱਚ ਚੁਰਾਸੀ ਨੰਬਰ 'ਚ ਰਹਿੰਦੀ ਹਾਂ। ਸਾਡੀ ਸਰ ਮੇਨ ਗੱਲ ਇਹ ਹੈ ਕਿ ਦੇਖੋ, ਸਾਰਿਆਂ ਨੂੰ ਪਤਾ ਕਿ ਸਾਨੂੰ ਗੇਟ ਨੰਬਰ ਦੋ ਤੋਂ ਬਾਜ਼ਾਰ ਸਾਡਾ ਪੈਂਦਾ। ਹਰ ਇੱਕ ਸਾਡੀ ਪੂਰੀ ਕਲੋਨੀ ਵਾਸੀਆਂ ਨੂੰ ਇਸ ਗੇਟ ਤੋਂ ਜਾ ਕੇ ਬਾਜ਼ਾਰ ਜਾਣ ਲਈ ਸਾਨੂੰ ਜਾਣਾ ਪੈਂਦਾ, ਪਰ ਅਸੀਂ ਕੁੱਤਿਆਂ ਦੀ ਇੱਥੇ ਇੰਨੀ ਦਹਿਸ਼ਤ ਹੈ ਇਸ ਤੇ, ਔਰ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਐਸਾ ਘਰ ਨਹੀਂ ਜਿਸ ਘਰਦਿਆਂ ਨੂੰ ਇਹ- ਇਸ ਇਹਨਾਂ ਕੁੱਤਿਆਂ ਨੇ ਨਾ ਕੱਟਿਆ ਹੋਵੇ। ਮੇਰੀ ਕੰਮ ਵਾਲੀ, ਮੇਰੇ ਹਸਬੈਂਡ, ਮੇਰੇ ਜੀਜਾ ਜੀ, ਜਿਹੜਾ ਵੀ ਸਾਡੇ ਕੋਲ ਇੱਥੇ ਆਂਦਾ, ਪਹਿਲਾਂ ਉਹ ਡਰਦਾ ਸੀ, ਉਹਨਾਂ ਨੂੰ ਕਹਿੰਦੇ ਇੱਕ ਦੋ ਨੰਬਰ ਤੇ ਤੁਸੀਂ ਗੇਟ ਤੋਂ ਨਾ ਆਇਓ। ਪਰ ਅਸੀਂ ਤਾਂ ਹਰ ਕੰਮ ਲਈ ਇੱਥੇ ਮਾਰਕੀਟ ਸਾਡੀ ਤ੍ਰਿਪੜੀ ਇੱਧਰ ਲੱਗਦੀ ਹੈ, ਉਧਰ ਮਿੰਨੀ ਸੈਕਟਰੀਏਟ, ਉੱਧਰ ਤਾਂ ਕੋਈ ਮਾਰਕੀਟ ਹੈ ਨਹੀਂ। ਸੋ ਹਰ ਵਿਅਕਤੀ ਨੂੰ, ਸਾਡੀ ਕਲੋਨੀ ਵਾਲੇ ਨੂੰ ਇੱਧਰ ਹੀ ਜਾਣਾ ਪੈਂਦਾ ਹੈ ਔਰ ਸਾਡੇ ਲਈ ਬੜੀ ਵੱਡੀ ਪ੍ਰੋਬਲਮ ਹੈ। ਮੈਂ ਕਦੇ ਕਾਰ ਤੋਂ ਬਿਨਾਂ ਇੱਥੋਂ ਨਹੀਂ ਲੰਘੀ ਹੈਗੀ। ਮੇਰੇ ਹਸਬੈਂਡ ਇੱਕ ਦਿਨ ਸਵੇਰੇ।